ਅੱਜ ਦਾ ਟੈਂਪਰੇਚਰ ਜੀ ਤਕਰੀਬਨ ਇੱਥੇ 43 44 ਹੋ ਜਾਊਗਾ ਥੱਲੇ, ਪਰ ਉੱਤੇ ਜੋ ਟੈਂਪਰੇਚਰ ਹੈ ਇੱਥੇ ਨਾਲੋਂ 6-7 ਡਿਗਰੀ ਵੱਧ ਹੈ।
ਔਰ ਲੋਹੇ ਦੇ ਵਿੱਚ ਬੈਠਣਾ।
ਦੂਜੀ ਗੱਲ ਇਹ ਹੈ ਕਿ ਸੂਰਜ ਚੜ੍ਹਨ ਤੋਂ ਲੈ ਕੇ ਛਿਪਣ ਤੱਕ ਜਿੱਥੇ ਭਾਈ ਗੁਰਜੀਤ ਸਿੰਘ ਬੈਠੇ ਨੇ, ਉੱਥੇ ਧੁੱਪ ਰਹਿੰਦੀ ਹੈ।
ਤਾਂ ਤੁਸੀਂ ਦੇਖੋ ਕਿ ਭਾਈ ਗੁਰਜੀਤ ਸਿੰਘ ਜੀ ਕਿਵੇਂ ਸਰਵਾਈਵ ਕਰਦੇ ਹੋਣਗੇ। 44 ਡਿਗਰੀ ਤਾਪਮਾਨ ਦੇ ਵਿੱਚ ਭਾਈ ਗੁਰਜੀਤ ਸਿੰਘ ਜੀ ਉਹ ਗਰਮੀ ਦੀ ਤਪਸ਼ ਝੱਲ ਰਹੇ ਨੇ। ਕਈ ਸਿੱਖ ਜਥੇਬੰਦੀਆਂ ਜਿਹੜੀਆਂ ਆ ਕੇ ਇੱਥੇ ਦਰਦ ਵੀ ਨਹੀਂ ਵੰਡਾਇਆ, ਉਹਨਾਂ ਨੂੰ ਦਰਦ ਨਹੀਂ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣ ਜਾਵੇ। ਮੁੱਖ ਮੰਤਰੀ ਨੇ ਭਗਵੰਤ ਮਾਨ ਜੀ ਸਮਾਣੇ ਆਉਂਦੇ ਨੇ, ਪਰ ਇਹ ਟਾਵਰ ਦੇ ਮੋਰਚੇ ਤੱਕ ਨਹੀਂ ਪਹੁੰਚ ਪਾਉਂਦੇ।
ਜਿਹੜੇ ਰੈਸਟ ਹਾਊਸ ਵਿੱਚ ਭਗਵੰਤ ਮਾਨ ਜੀ ਬੈਠੇ ਸਨ, ਅਸੀਂ ਉੱਥੇ ਵੀ ਗਏ ਕਿ ਸਾਨੂੰ ਸਿਰਫ 5 ਮਿੰਟ ਲਈ ਤੁਸੀਂ ਮਿਲਣ ਦਾ ਮੌਕਾ ਦਿਓ ਤਾਂ ਕਿ ਅਸੀਂ ਆਪਣਾ ਪੱਖ ਭਗਵੰਤ ਮਾਨ ਜੀ ਦੀ ਜਾਣਕਾਰੀ ਵਿੱਚ ਲਿਆ ਸਕੀਏ, ਪਰ ਉੱਥੇ ਮੌਕੇ ਦੀ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਰੋਕਿਆ।
ਹਾਂ ਭਾਈ ਗੁਰਜੀਤ ਸਿੰਘ ਜੀ ਕੀ ਕੋਈ ਧੜੇ ਨਾਲ ਜੁੜੇ ਹੋਏ ਨੇ ਕਿ ਜਿਹੜੇ ਜਿਨ੍ਹਾਂ ਦਾ ਕਹਿ ਸਕਦੇ ਕਿ ਉਹਨਾਂ ਨੂੰ ਦਰਦ ਨਹੀਂ ਦਿਖ ਰਿਹਾ, ਉਹਨਾਂ ਦਾ ਸੰਘਰਸ਼ ਨਹੀਂ ਦਿਖ ਰਿਹਾ?
ਉਹਨਾਂ ਦਾ ਧੜਾ ਇੱਕੋ ਹੀ ਹੈ ਜੋ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਹੈ, ਤੇ ਮੈਂ ਸਮਝਦਾ ਕਿ ਉਹ ਧੜਾ ਸਭ ਧੜਿਆਂ ਤੋਂ ਉੱਪਰ ਹੈ। ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਅਮਿਤ ਸ਼ਾਹ ਨੇ ਸਾਡੇ ਇੱਕ ਪੱਤਰ ਹੱਥ ਲੱਗਿਆ ਹੈ, ਜਿਸ ਵਿੱਚ ਭਗਵੰਤ ਮਾਨ ਸੀਐਮ ਪੰਜਾਬ ਨੂੰ ਉਹਨਾਂ ਨੇ ਲਿਖਿਆ ਹੈ ਕਿ ਇਹ ਸਜ਼ਾ ਬਹੁਤ ਜ਼ਿਆਦਾ ਹੈ, ਬੇਅਦਬੀ ਲਈ ਉਮਰ ਕੈਦ ਦੀ ਸਜ਼ਾ ਜ਼ਿਆਦਾ ਲੱਗ ਰਹੀ ਹੈ ਇਹਨਾਂ ਨੂੰ। ਪਰ ਜਿਹੜੇ ਹਿਸਾਬ ਨਾਲ ਸਾਨੂੰ ਲੱਗ ਰਿਹਾ ਹੈ ਕਿ ਪੰਜਾਬ ਸਰਕਾਰ ਸੁਣਵਾਈ ਕਰਨ ਤੋਂ ਭੱਜ ਰਹੀ ਹੈ, ਇਹ ਸਭ ਤੋਂ ਲੱਗਦਾ ਕਿ ਇਸ ਬੇਅਦਬੀ ਪਿੱਛੇ ਵਾਕਿਆ ਹੀ ਕੋਈ ਵੱਡੀ ਸਰਕਾਰੀ ਸਾਜ਼ਿਸ਼ ਵੀ ਹੋ ਸਕਦੀ।
ਭਾਈ ਗੁਰਜੀਤ ਸਿੰਘ ਕੋਈ ਆਪਣੇ ਵਾਸਤੇ ਜਾਂ ਆਪਣੇ ਪਰਿਵਾਰ ਵਾਸਤੇ ਨਹੀਂ ਬੈਠਾ, ਉਹ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਬੈਠਾ।
ਕ੍ਰਿਮੀਨਲ ਲਾ ਰਾਜ ਸਰਕਾਰ ਅਤੇ ਕੇਂਦਰ ਸਰਕਾਰ ਦੋਨੇ ਬਣਾ ਸਕਦੀਆਂ ਨੇ।
ਭਾਈ ਗੁਰਜੀਤ ਸਿੰਘ ਜੀ, ਸਿਹਤ ਕਿਵੇਂ ਆ ਤੁਹਾਡੀ?
ਸਿਹਤ ਭਾਈ ਗੁਰੂ ਪਿਆਰਿਓ, ਬਸ ਜਾਣ ਦੀ ਤਿਆਰੀ ਹੈ ਗੁਰੂ ਦੇ ਚਰਨਾਂ 'ਚ। ਸਿਰ ਬਹੁਤ ਜ਼ਿਆਦਾ ਦਰਦ ਕਰਦਾ ਹੈ, ਬੀਪੀ ਹਾਈ ਹੋ ਰਹਿੰਦਾ, ਬੀਪੀ ਲੋ ਨਹੀਂ ਆ ਰਿਹਾ।
ਇੰਨੀ ਗਰਮੀ ਦੇ ਵਿੱਚ ਕਿਵੇਂ ਗਰਮੀ ਤੋਂ ਬਚਾਵ ਜਿਹੜਾ ਕੀਤਾ ਜਾ ਰਿਹਾ?
ਬਸ ਗੁਰੂ ਦੀ ਗੁਰਬਾਣੀ ਲੈ ਕੇ ਬੈਠੀ ਹੈ ਮੇਰੀ ਕੋਈ।
ਜੀਤ ਸਿੰਘ ਜੀ, ਤੁਸੀਂ ਕੌਮ ਲਈ ਬਹੁਤ ਵੱਡਾ ਕਾਰਜ ਕਰ ਰਹੇ ਹੋ। ਆਸ ਕਰਦੇ ਹਾਂ ਕਿ ਇਹ ਕਾਨੂੰਨ ਜਲਦੀ ਬਣੇ ਤੇ ਤੁਸੀਂ ਵੀ ਥੱਲੇ ਆ ਕੇ ਆਪਣੇ ਪਰਿਵਾਰ ਨੂੰ ਮਿਲੋ, ਸੰਗਤ ਨੂੰ ਦਰਸ਼ਨ ਦਿਓ।
ਬਹੁਤ ਵੱਡੀਆਂ ਸਾਜ਼ਿਸ਼ਾਂ ਸਾਹਮਣੇ ਆ ਰਹੀਆਂ ਨੇ। ਜਦੋਂ ਕੋਈ ਦੋਸ਼ੀ ਫੜਿਆ ਜਾਂਦਾ ਤਾਂ ਉਹਨੂੰ ਮਾਨਸਿਕ ਰੋਗੀ ਦੱਸਿਆ ਜਾਂਦਾ ਜਾਂ ਕੋਈ ਨਾਬਾਲਗਾਂ ਤੋਂ ਅਜਿਹੀਆਂ ਬੇਅਦਬੀਆਂ ਕਰਵਾਈਆਂ ਜਾ ਰਹੀਆਂ ਨੇ।
8 ਮਹੀਨਿਆਂ ਤੋਂ ਲਗਾਤਾਰ ਭਾਈ ਗੁਰਜੀਤ ਸਿੰਘ ਜੀ ਸਮਾਣਾ ਟਾਵਰ ਉੱਪਰ ਬੈਠੇ ਹੋਏ ਨੇ, ਜੋ 400 ਫੁੱਟ ਉੱਚਾ ਟਾਵਰ ਹੈ। ਹੁਣ ਗਰਮੀਆਂ ਬਹੁਤ ਤੇਜ਼ੀ ਦੇ ਨਾਲ ਵੱਧ ਰਹੀਆਂ ਨੇ।
ਤੇ ਤੁਸੀਂ ਦੇਖੋ ਕਿ ਭਾਈ ਗੁਰਜੀਤ ਸਿੰਘ ਜੀ ਕਿਵੇਂ ਸਰਵਾਈਵ ਕਰਦੇ ਹੋਣਗੇ। 44 ਡਿਗਰੀ ਤਾਪਮਾਨ ਦੇ ਵਿੱਚ ਭਾਈ ਗੁਰਜੀਤ ਸਿੰਘ ਜੀ ਉਹ ਗਰਮੀ ਦੀ ਤਪਸ਼ ਝੱਲ ਰਹੇ ਨੇ। ਪਹਿਲਾਂ ਸਰਦੀਆਂ ਵੀ ਝੱਲੀਆਂ, ਝੱਖੜ ਹਨੇਰੀਆਂ ਵੀ ਝੱਲੀਆਂ ਤੇ ਹੁਣ ਗਰਮੀ ਵੀ ਆਪਣੇ ਪਿੰਡੇ ਤੇ ਹੰਢਾ ਰਹੇ ਨੇ। ਸੰਗਤ ਜੀ, ਜਿਹੜੀ ਕੌਮ ਦਾ ਦਰਦ ਰੱਖਦੇ ਨੇ, ਜਿਹਨਾਂ ਨੂੰ ਭਾਈ ਗੁਰਜੀਤ ਸਿੰਘ ਜੀ ਦੇ ਸੰਘਰਸ਼ ਦੇ ਨਾਲ ਕਹਿ ਸਕਦੇ ਆ ਕਿ ਹਮਦਰਦੀ ਹੈਗੀ ਆ, ਉਹ ਸੰਗਤਾਂ ਮੋਰਚੇ ਦੇ ਵਿੱਚ ਹਾਜ਼ਰੀ ਲਵਾ ਰਹੀਆਂ ਨੇ। ਪਰ ਕਈ ਸਿੱਖ ਜਥੇਬੰਦੀਆਂ ਜਿਹੜੀਆਂ ਆ ਕੇ ਇੱਥੇ ਦਰਦ ਵੀ ਨਹੀਂ ਵੰਡਾਇਆ, ਉਹਨਾਂ ਨੂੰ ਦਰਦ ਨਹੀਂ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣ ਜਾਵੇ। ਸੋ ਗੱਲਬਾਤ ਵੀ ਕਰਾਂਗੇ ਜੋ ਸੰਗਤ ਇੱਥੇ ਡਟੀ ਹੋਈ ਆ, ਜਿਹੜੀਆਂ ਦੇਖ ਰਹੀਆਂ ਨੇ ਕਿ ਸੰਗਤਾਂ ਪਹੁੰਚਣ ਤਾਂ ਜੋ ਕੋਈ ਸਰਕਾਰ ਤੇ ਪ੍ਰੈਸ਼ਰ ਪਵੇ ਤੇ ਕਾਨੂੰਨ ਬਣ ਜਾਵੇ। ਹਰ ਕੋਈ ਚਾਹੁੰਦਾ ਕਾਨੂੰਨ ਤਾਂ ਬਣ ਜਾਵੇ, ਪਰ ਸਿਰ ਜੋੜ ਕੇ ਬੈਠਣ ਲਈ ਤਿਆਰ ਨਹੀਂ ਹੈ। ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ? ਕੱਲ ਦੀ ਜੇ ਅਸੀਂ ਗੱਲ ਕਰੀਏ ਤਾਂ ਜੋ ਕਿ ਮੌਕੇ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਜੀ ਸਮਾਣੇ ਆਉਂਦੇ ਨੇ, ਪਰ ਇਹ ਟਾਵਰ ਦੇ ਮੋਰਚੇ ਤੱਕ ਨਹੀਂ ਪਹੁੰਚ ਪਾਉਂਦੇ।
ਇੱਥੇ ਸਮਾਣੇ ਪਿਛਲੇ ਦਿਨ ਇੱਕ ਸੜਕ ਹਾਦਸਾ ਹੋਇਆ, ਜਿਹਦੇ ਵਿੱਚ 7 ਮਾਸੂਮ ਬੱਚੇ ਅਤੇ ਡਰਾਈਵਰ ਦੀ ਡੈਥ ਹੋ ਗਈ।
ਜੀ। ਜੀ ਬਿਲਕੁਲ।
ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਉਹ ਇੱਕ ਮਹੀਨੇ ਤੋਂ ਸੰਘਰਸ਼ ਕਰ ਰਹੇ ਸੀ।
ਜੀ।
ਉਹਨਾਂ ਦੀ ਸੁਣਵਾਈ ਕਰਨ ਲਈ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਇੱਥੇ ਪਹੁੰਚੇ।
ਜੀ।
ਉਹਨਾਂ ਨਾਲ ਤਕਰੀਬਨ 1.5 ਘੰਟਾ ਮੀਟਿੰਗ ਕੀਤੀ ਅਤੇ ਉਹਨਾਂ ਦੀਆਂ ਮੰਗਾਂ ਮੰਨੇ ਜਾਣ ਦਾ ਭਰੋਸਾ ਦਿਵਾ ਕੇ ਉਹਨਾਂ ਦਾ ਧਰਨਾ ਚੁਕਵਾਇਆ। ਅਸੀਂ ਕਹਿੰਦੇ ਹਾਂ ਬਹੁਤ ਚੰਗੀ ਗੱਲ ਹੈ ਕਿ ਉਹਨਾਂ ਦੀ ਵੀ ਸੁਣਵਾਈ ਹੋਈ, ਬਹੁਤ ਮਾਸੂਮ ਬੱਚਿਆਂ ਦਾ ਮਾਮਲਾ ਸੀ।
ਜੀ।
ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਪੰਜਾਬ ਦੇ ਵਾਸੀਆਂ ਨੂੰ ਕਿ ਅਸੀਂ ਕੱਲ੍ਹ ਸਵੇਰ ਤੋਂ ਸਮਾਣੇ ਦੇ ਪ੍ਰਸ਼ਾਸਨ ਨਾਲ ਸੰਪਰਕ ਵਿੱਚ ਸੀ ਕਿ ਭਗਵੰਤ ਮਾਨ ਜੀ ਨੂੰ ਇੱਥੇ ਲਿਆਂਦਾ ਜਾਵੇ ਜਾਂ ਜਿੱਥੇ ਉਹ ਰੈਸਟ ਹਾਊਸ ਵਿੱਚ ਮੀਟਿੰਗ ਕਰ ਰਹੇ ਨੇ ਸਾਨੂੰ ਉਹਨਾਂ ਨਾਲ ਮਿਲਾਇਆ ਜਾਵੇ, ਤਾਂ ਕਿ ਅਸੀਂ ਭਾਈ ਗੁਰਜੀਤ ਸਿੰਘ ਦੀ ਵਿਗੜਦੀ ਸਿਹਤ ਬਾਰੇ ਅਤੇ ਉਹਨਾਂ ਦੀ ਮੰਗ ਬਾਰੇ ਉਹਨਾਂ ਨਾਲ ਵਿਚਾਰ ਕਰ ਸਕੀਏ।
ਜੀ। ਜੀ। ਬਿਲਕੁਲ।
ਪਰ ਸਾਨੂੰ ਬਹੁਤ ਦੁੱਖ ਹੋਇਆ ਕਿ ਸਮਾਣੇ ਦੇ ਪ੍ਰਸ਼ਾਸਨ ਨੇ ਵੀ ਕੋਈ ਹਾਮੀ ਨਹੀਂ ਭਰੀ।
ਜੀ।
ਜਿਹੜੇ ਰੈਸਟ ਹਾਊਸ ਵਿੱਚ ਭਗਵੰਤ ਮਾਨ ਜੀ ਬੈਠੇ ਸਨ, ਅਸੀਂ ਉੱਥੇ ਵੀ ਗਏ ਕਿ ਸਾਨੂੰ ਸਿਰਫ 5 ਮਿੰਟ ਲਈ ਤੁਸੀਂ ਮਿਲਣ ਦਾ ਮੌਕਾ ਦਿਓ ਤਾਂ ਕਿ ਅਸੀਂ ਆਪਣਾ ਪੱਖ ਭਗਵੰਤ ਮਾਨ ਜੀ ਦੀ ਜਾਣਕਾਰੀ ਵਿੱਚ ਲਿਆ ਸਕੀਏ।
ਜੀ। ਹਾਂ। ਜੀ।
ਪਰ ਉੱਥੇ ਮੌਕੇ ਦੀ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਰੋਕਿਆ, ਉਹਨਾਂ ਨਾਲ ਕੋਈ ਸੰਪਰਕ ਨਹੀਂ ਕਰਨ ਦਿੱਤਾ, ਜਿਸ ਕਾਰਨ ਅਸੀਂ ਸਮਝਦੇ ਹਾਂ ਕਿ ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਹੀ ਨਿਰਦਈ ਰਵੱਈਆ ਹੈ ਇਹ ਗੁਰਜੀਤ ਸਿੰਘ ਅਤੇ ਬੇਅਦਬੀ ਦੇ ਸੰਘਰਸ਼ ਦੇ ਨਾਲ।
ਭਾਈ ਗੁਰਜੀਤ ਸਿੰਘ ਜੀ ਕੀ ਕੋਈ ਧੜੇ ਨਾਲ ਜੁੜੇ ਹੋਏ ਨੇ ਕਿ ਜਿਹੜੇ ਜਿਨ੍ਹਾਂ ਦਾ ਕਹਿ ਸਕਦੇ ਕਿ ਉਹਨਾਂ ਨੂੰ ਦਰਦ ਨਹੀਂ ਦਿਖ ਰਿਹਾ, ਉਹਨਾਂ ਦਾ ਸੰਘਰਸ਼ ਨਹੀਂ ਦਿਖ ਰਿਹਾ? ਕੀ ਉਹ ਇੱਕ ਉਹਨਾਂ ਦੀ ਮੰਗ ਗਲਤ ਹੈਗੀ ਹੈ ਜਿਹੜੀ ਉਹਨਾਂ ਨੇ ਮੰਗ ਲੈ ਕੇ ਟਾਵਰ ਤੇ ਸੰਘਰਸ਼ ਕਰ ਰਹੇ ਨੇ?
ਭਾਈ ਗੁਰਜੀਤ ਸਿੰਘ ਜੀ ਕਿਸੇ ਧੜੇ ਨਾਲ ਨਹੀਂ ਜੁੜੇ, ਉਹਨਾਂ ਦਾ ਧੜਾ ਇੱਕੋ ਹੀ ਹੈ ਜੋ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਹੈ ਤੇ ਮੈਂ ਸਮਝਦਾ ਕਿ ਉਹ ਧੜਾ ਸਭ ਧੜਿਆਂ ਤੋਂ ਉੱਪਰ ਹੈ।
ਜੀ।
ਆਪਾਂ ਸਾਰੇ ਹੀ ਆਪਣੇ ਜਨਮ ਤੋਂ ਲੈ ਕੇ ਮਰਨ ਦੇ ਸੰਸਕਾਰਾਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸਾਂ ਕਰਦੇ ਹਾਂ, ਉਹਨਾਂ ਤੋਂ ਦਾਤਾਂ ਮੰਗਦੇ ਹਾਂ, ਪੁੱਤਰ ਧੀਆਂ ਦੀਆਂ ਦਾਤਾਂ ਮੰਗਦੇ ਹਾਂ।
ਬਿਲਕੁਲ।
ਪਰ ਜਦੋਂ
ਕਿ ਪੰਜਾਬ ਦੇ ਮੁੱਖ ਮੰਤਰੀ ਨਹੀਂ ਮੰਨਦੇ ਗੁਰੂ ਗ੍ਰੰਥ ਸਾਹਿਬ ਜੀ?
ਬਿਲਕੁਲ ਜੀ, ਗੁਰੂ ਗ੍ਰੰਥ ਸਾਹਿਬ ਜਦੋਂ ਮੰਗਣ ਲਈ ਭਗਵੰਤ ਮਾਨ ਜੀ ਵੀ ਇਲੈਕਸ਼ਨਾਂ ਸਮੇਂ ਗੁਰੂ ਘਰਾਂ ਵਿੱਚ ਜਾ ਕੇ ਅਰਦਾਸਾਂ ਕਰਾਉਂਦੇ ਸੀ, ਦਰਬਾਰ ਸਾਹਿਬ ਮੱਥਾ ਟੇਕਦੇ ਸੀ। ਅੱਜ ਵੀ ਜਦੋਂ ਕੋਈ ਲੀਡਰ ਇਲੈਕਸ਼ਨ ਜਿੱਤਦਾ, ਕੋਈ ਮੰਤਰੀ ਬਣਦਾ, ਐਮਐਲਏ ਬਣਦਾ, ਤਾਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕ ਕੇ ਧੰਨਵਾਦ ਕਰਦੇ ਨੇ।
ਤੇ ਬੇਅਦਬੀ ਦੇ ਮਾਮਲੇ ਤੇ ਹੀ ਵੋਟਾਂ ਵੀ ਕਿਤੇ ਨਾ ਕਿਤੇ ਲਈਆਂ ਸੀ।
ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਅਸਲ ਦੇ ਵਿੱਚ ਬੇਅਦਬੀ ਦਾ ਜਿਹੜਾ ਮੁੱਦਾ ਇਹ ਸਭ ਤੋਂ ਪਹਿਲਾਂ ਭਖਿਆ 2015 ਵਿੱਚ ਬਰਗਾੜੀ ਤੋਂ।
ਜੀ।
ਉਸ ਸਮੇਂ ਅਕਾਲੀ ਦਲ ਦੀ ਸਰਕਾਰ ਸੀ, ਸਿੱਖ ਸੰਗਤ ਉਹਨਾਂ ਤੋਂ ਨਾਰਾਜ਼ ਹੋਈ, ਉਹਨਾਂ ਨੂੰ ਵੋਟਾਂ ਨਹੀਂ ਪਾਈਆਂ, ਜਿਸ ਕਾਰਨ ਅੱਜ ਉਹ ਬਹੁਤ ਮਾੜੇ ਦੌਰ ਵਿੱਚ ਆ ਚੁੱਕੇ। ਪੰਜਾਬ ਵਿੱਚ ਸਿਆਸੀ ਹਾਲਾਤ ਅਕਾਲੀ ਦਲ ਬਾਦਲ ਦੇ ਬਹੁਤ ਮਾੜੇ ਹੋ ਗਏ। ਕਾਂਗਰਸ ਪਾਰਟੀ ਦੇ ਕੈਪਟਨ ਅਮਰਿੰਦਰ ਸਿੰਘ ਨੇ ਵਿਧਾਨ ਸਭਾ ਵਿੱਚ ਇੱਕ ਬਿੱਲ ਪੇਸ਼ ਕੀਤਾ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ, ਪਰ ਉਹ ਕਾਨੂੰਨ ਅੱਜ ਵੀ ਤਕਰੀਬਨ 2018 ਨੂੰ ਅੱਜ 6 ਸਾਲ ਹੋ ਚੁੱਕੇ, ਉਹ ਦਿੱਲੀ ਕੋਲੇ ਰਾਸ਼ਟਰਪਤੀ ਸਾਹਿਬ ਕੋਲੇ ਪੈਂਡਿੰਗ ਪਿਆ ਹੈ, ਉਹਦੇ ਉੱਤੇ ਕੋਈ ਫੈਸਲਾ ਨਹੀਂ ਕੀਤਾ ਗਿਆ।
ਜੀ।
ਕੇਂਦਰ ਵਿੱਚ ਭਾਜਪਾ ਸਰਕਾਰ ਹੈ, ਇਹਨਾਂ ਨੇ ਕੋਈ ਫੈਸਲਾ ਨਹੀਂ ਕੀਤਾ। ਉਲਟਾ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਅਮਿਤ ਸ਼ਾਹ ਨੇ ਸਾਡੇ ਇੱਕ ਪੱਤਰ ਹੱਥ ਲੱਗਿਆ ਹੈ, ਜਿਸ ਵਿੱਚ ਭਗਵੰਤ ਮਾਨ ਸੀਐਮ ਪੰਜਾਬ ਨੂੰ ਉਹਨਾਂ ਨੇ ਲਿਖਿਆ ਹੈ ਕਿ ਇਹ ਸਜ਼ਾ ਬਹੁਤ ਜ਼ਿਆਦਾ ਹੈ, ਬੇਅਦਬੀ ਲਈ ਉਮਰ ਕੈਦ ਦੀ ਸਜ਼ਾ ਜ਼ਿਆਦਾ ਲੱਗ ਰਹੀ ਹੈ ਇਹਨਾਂ ਨੂੰ। ਦੇਖੋ, ਫਿਰ ਅਗਲੀ ਗੱਲ ਇਹ ਹੈ ਕਿ ਇਹ ਜੋ ਸੰਘਰਸ਼ ਭਾਈ ਗੁਰਜੀਤ ਸਿੰਘ ਜੀ ਕਰ ਰਹੇ ਨੇ, ਇਹ ਇਕੱਲੇ ਗੁਰੂ ਗ੍ਰੰਥ ਸਾਹਿਬ ਲਈ ਨਹੀਂ ਹੈ।
ਜੀ।
ਇਹ ਉਹ ਕਹਿੰਦੇ ਨੇ ਕਿ ਸਭ ਧਰਮ ਗ੍ਰੰਥਾਂ ਦੀ ਬੇਅਦਬੀ ਹੀ ਰੁਕਣੀ ਚਾਹੀਦੀ ਆ।
ਬਿਲਕੁਲ।
ਜੇਕਰ ਕੱਲ੍ਹ ਨੂੰ ਭਾਈ ਗੁਰਜੀਤ ਸਿੰਘ ਖਾਲਸਾ ਇਹ ਕਾਨੂੰਨ ਬਣਵਾਉਣ ਵਿੱਚ ਸਫਲ ਹੁੰਦੇ ਨੇ, ਪੰਜਾਬ ਸਰਕਾਰ ਚੰਗਾ ਕਦਮ ਚੱਕਦੀ ਹੈ, ਤਾਂ ਇਹ ਕਾਨੂੰਨ ਸ਼੍ਰੀਮਦ ਭਗਵਦ ਗੀਤਾ, ਕੁਰਾਨ ਸ਼ਰੀਫ, ਬਾਈਬਲ ਸਾਰੇ ਧਰਮ ਗ੍ਰੰਥਾਂ ਲਈ ਹੋਊਗਾ।
ਬਿਲਕੁਲ।
ਪਿਛਲੇ ਦਿਨੀ 2 ਜਾਂ 3 ਤਰੀਕ ਨੂੰ ਦਰਬਾਰ ਸਾਹਿਬ ਵੀ ਗੁਟਕਾ ਸਾਹਿਬ ਦੀ ਇੱਕ ਦੋਸ਼ੀ ਵੱਲੋਂ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ, ਤਾਂ ਧਾਮੀ ਸਾਹਿਬ ਕਹਿੰਦੇ ਕਿ ਇਸ ਪਿੱਛੇ ਕੋਈ ਵੱਡੀ ਸਾਜ਼ਿਸ਼ ਹੈ ਕਿ ਲੋਕਾਂ ਦਾ ਧਿਆਨ ਭਟਕਾਇਆ ਜਾ ਰਿਹਾ ਹੈ।
ਜੀ।
ਅਸੀਂ ਮੰਨਦੇ ਹਾਂ ਕਿ ਜ਼ਰੂਰ ਇਸ ਪਿੱਛੇ ਵੱਡੀਆਂ ਸਾਜ਼ਿਸ਼ਾਂ ਹਨ, ਪਰ ਇੱਕ ਗੱਲ ਦੇਖੋ ਕਿ ਜਦੋਂ ਆਪਾਂ ਦੋਸ਼ੀਆਂ ਨੂੰ ਸਜ਼ਾ ਦੀ ਮੰਗ ਕਰਦੇ ਹਾਂ, ਸਜ਼ਾ ਤਾਂ ਕਾਨੂੰਨ ਦੀ ਧਾਰਾ ਦੇ ਮੁਤਾਬਕ ਹੀ ਹੋਵੇਗੀ। ਜਿਹੜੀ ਪਹਿਲਾਂ ਬੇਅਦਬੀ 299 ਏ ਧਾਰਾ ਲਗਾਈ ਜਾਂਦੀ ਹੈ, ਉਸ ਧਾਰਾ ਵਿੱਚ 3 ਸਾਲ ਦੀ ਸਜ਼ਾ ਹੈ ਤੇ ਤੁਰੰਤ ਜ਼ਮਾਨਤ ਮਿਲ ਜਾਂਦੀ ਹੈ ਦੋਸ਼ੀ ਨੂੰ।
ਜੀ।
ਬਲਕਿ ਉਸ ਦੋਸ਼ੀ ਨੂੰ ਸਿੱਖ ਸੰਗਤਾਂ ਤੋਂ ਖਤਰਾ ਹੋਣ ਦੇ ਮਾਹੌਲ ਬਣਾ ਕੇ ਉਹਨੂੰ ਸੁਰੱਖਿਆ ਦਿੱਤੀ ਜਾਂਦੀ ਹੈ, ਤਾਂ ਦੋਸ਼ੀਆਂ ਵਿੱਚ ਕਿਵੇਂ ਡਰ ਹੋਊਗਾ? ਜੇਕਰ ਕੋਈ ਸਖਤ ਉਮਰ ਕੈਦ ਦੀ ਸਜ਼ਾ ਹੋਵੇ, ਉਹਨਾਂ ਦੀ ਜ਼ਮਾਨਤ ਤੇ ਰੋਕ ਲੱਗੇ, ਕਾਨੂੰਨ ਦੇ ਵਿੱਚ ਪੰਜਾਬ ਪੁਲਿਸ ਮਾਨਯੋਗ ਅਦਾਲਤਾਂ ਵਿਖੇ ਛੇਤੀ ਚਲਾਨ ਪੇਸ਼ ਕਰੇ, ਫਾਸਟ ਟਰੈਕ ਤੇ ਇਹ ਕਾਨੂੰਨ ਦੇ ਅਨੁਸਾਰ ਪੈਰਵਾਈ ਹੋਵੇ, ਤਾਂ ਕਿਤੇ ਜਾ ਕੇ ਬੇਅਦਬੀ ਤੋਂ ਨਿਜਾਤ ਮਿਲ ਸਕਦੀ ਹੈ। ਪਰ ਜਿਹੜੇ ਹਿਸਾਬ ਨਾਲ ਸਾਨੂੰ ਲੱਗ ਰਿਹਾ ਹੈ ਕਿ ਪੰਜਾਬ ਸਰਕਾਰ ਸੁਣਵਾਈ ਕਰਨ ਤੋਂ ਭੱਜ ਰਹੀ ਹੈ ਜਾਂ ਇੱਥੇ ਦੇ ਲੀਡਰਸ਼ਿਪ ਇਸ ਮੰਗ ਨੂੰ ਨਹੀਂ ਉਭਾਰ ਰਹੀ, ਇਹ ਸਭ ਤੋਂ ਲੱਗਦਾ ਕਿ ਇਸ ਬੇਅਦਬੀ ਪਿੱਛੇ ਵਾਕਿਆ ਹੀ ਕੋਈ ਵੱਡੀ ਸਰਕਾਰੀ ਸਾਜ਼ਿਸ਼ ਵੀ ਹੋ ਸਕਦੀ ਹੈ।
ਜੀ ਬਿਲਕੁਲ ਬਾਬਾ ਜੀ, ਕਾਰਨ ਕੀ ਲੱਗਦਾ ਕਿ ਹਜੇ ਤੱਕ ਵੀ ਅਸੀਂ ਕਹਿੰਦੇ ਹਾਂ ਕਿ ਬੇਅਦਬੀਆਂ ਤੇ ਕਾਨੂੰਨ ਬਣ ਜਾਵੇ, ਭਾਈ ਗੁਰਜੀਤ ਸਿੰਘ ਜੀ ਵੀ ਇਹੀ ਚਾਹੁੰਦੇ, ਉਹ ਕਹਿੰਦੇ ਕਿ ਮੈਂ ਥੱਲੇ ਆ ਜਾਵਾਂਗਾ ਜੇ ਕੋਈ ਸਖਤ ਕਾਨੂੰਨ ਬਣ ਜਾਂਦਾ ਤਾਂ, ਨਹੀਂ ਤਾਂ ਸ਼ਹੀਦੀ ਪੱਕੀ ਹੈ। ਇਹ ਕਾਰਨ ਕੀ ਲੱਗਦਾ ਤੁਹਾਨੂੰ, ਇਹ ਕਿਉਂ ਜਿਹੜਾ ਕਾਨੂੰਨ ਨਹੀਂ ਬਣਾ ਰਹੀ?
ਕਾਰਨ ਕਿ ਸਰਕਾਰ ਇਹ ਦੇਖਦੀ ਆ, ਰੋਜ਼ ਇੱਥੋਂ ਫੋਟੋ ਲਾ ਕੇ ਜਾਂਦੇ ਨੇ ਸੀਆਈਡੀ ਵਾਲੇ ਵੀ ਕਿੰਨੇ ਕੁ ਸਿੰਘ ਇੱਥੇ ਜੁੜੇ ਨੇ।
ਹਾਂ ਹਾਂ
ਤਕਰੀਬਨ ਥੋੜੇ ਸਿੰਘ ਜੁੜੇ ਹੁੰਦੇ ਨੇ, ਕਿਉਂਕਿ ਇੱਥੇ ਮੋਰਚੇ ਲੱਗਦੇ ਬਹੁਤ ਬਹੁਤ ਸੰਗਤਾਂ ਹੁੰਦੀਆਂ ਨੇ।
ਹਾਂ ਜੀ।
ਇੱਥੇ ਕੋਈ ਵੀ ਦਰਦ ਨਹੀਂ ਕਰ ਰਿਹਾ। ਜੇ ਹੁਣ ਜੁੜਨਾ ਸ਼ੁਰੂ ਹੋ ਗਿਆ, ਥੋੜ੍ਹਾ ਥੋੜ੍ਹਾ ਫਰਕ ਪੈ ਰਿਹਾ।
ਜੀ।
ਇੱਕ ਤਰੀਕ ਨੂੰ ਬਹੁਤ ਵੱਡਾ ਭਾਰੀ ਇਕੱਠ ਹੋਇਆ ਵਾ ਤੇ ਬਹੁਤ ਸਰਕਾਰ ਤੱਕ ਵੀ ਗੱਲਾਂ ਗਈਆਂ, ਖਬਰਾਂ ਆਈਆਂ।
ਜੀ।
ਹੁਣ ਫੇਰ 11 ਤਰੀਕ ਨੂੰ ਬੁੱਧਵਾਰ ਨੂੰ ਇਕੱਠ ਹੋਣ ਜਾ ਰਿਹਾ, ਜਿਹਦੇ ਵਿੱਚ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਜੀ ਵੀ ਆਏ ਸੀ, ਉਹਨਾਂ ਨੇ ਆਏ ਸੀ, ਉਹ ਹੁਣ 11 ਨੂੰ ਵੀ ਆਉਣਗੇ।
ਜੀ। ਹਾਂ ਜੀ, 1 ਤਰੀਕ ਨੂੰ ਵੀ ਆਈ ਸੀ। ਜੀ।
ਉਹਨਾਂ ਨੇ ਕੱਲ੍ਹ ਭਗਵੰਤ ਮਾਨ ਜੀ ਆਏ, ਉਹ ਨਹੀਂ ਆਏ, ਉਹਨਾਂ ਤੋਂ ਬਾਅਦ ਪੋਸਟਾਂ ਵੀ ਪਾਈਆਂ ਵੀ ਕਿਉਂ ਨਹੀਂ ਆਏ।
ਹਾਂ
ਇੱਕ ਦੂਜੇ ਨਾਲ ਵਿਤਕਰਾ ਪਾਉਣ ਦੀ ਗੱਲ ਕੀਤੀ, ਇੱਕ ਧੜੇ ਕੋਲ ਚੱਲ ਗਏ, ਇੱਕ ਨਾ ਗਏ, ਜਾਂ ਇੱਕ ਦੀ ਸੁਣੀ ਇੱਕ ਦੀ ਨਾ ਸੁਣੀ, ਤੇ ਉਹ ਮਤਰੇਈ ਮਾਂ ਵਾਲਾ ਸਲੂਕ ਕਰਨ ਵਾਲੀ ਗੱਲ ਹੋਈ।
ਹਾਂ ਬਿਲਕੁਲ।
ਸੋ ਸਾਰੇ ਨੂੰ ਅਸੀਂ ਤੇ ਬੇਨਤੀ ਕਰਦੇ ਹਾਂ ਸਾਰੇ ਜਥੇਬੰਦੀਆਂ ਨੂੰ, ਕਿਉਂਕਿ ਭਾਈ ਗੁਰਜੀਤ ਸਿੰਘ ਕੋਈ ਆਪਣੇ ਵਾਸਤੇ ਜਾਂ ਆਪਣੇ ਪਰਿਵਾਰ ਵਾਸਤੇ ਨਹੀਂ ਬੈਠਾ, ਉਹ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਬੈਠਾ। ਸਾਰਿਆਂ ਦਾ ਸਾਡਾ ਗੁਰੂ ਗ੍ਰੰਥ ਸਾਹਿਬ ਸਾਰਾ ਸਾਂਝਾ ਵਾ, ਸਾਰਿਆਂ ਦੇ ਮਸਲੇ ਇੱਕੋ ਜਿਹੇ ਨੇ, ਚੌਹਾਂ ਵਰਨਾਂ ਨੂੰ ਸਾਰਾ ਉਪਦੇਸ਼ ਇੱਕੋ ਹੀ ਆ। ਸੋ ਇਸ ਕਰਕੇ ਅਸੀਂ ਤੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਸਾਰੇ ਇਕੱਠੇ ਹੋ ਤੇ ਸਰਕਾਰ ਦੇ ਕੰਨ ਖੁੱਲ ਜਾਣ, ਕਿਉਂਕਿ ਸਰਕਾਰ ਨੇ ਵਾਅਦਾ ਵੀ ਕੀਤਾ ਸੀਗਾ।
ਬਿਲਕੁਲ, ਚਲੋ ਸਰਕਾਰ ਤੱਕ ਤਾਂ ਸਾਡਾ ਗਿਲਾ ਹੈ ਹੀ, ਪਰ ਸਿੱਖ ਜਥੇਬੰਦੀਆਂ ਬਾਰੇ ਕੀ ਕਹਿਣਾ ਚਾਹੋਗੇ ਜੋ ਇੱਥੇ ਹਜੇ ਨਹੀਂ ਪਹੁੰਚ ਰਹੀਆਂ?
ਸਿੱਖ ਜਥੇਬੰਦੀਆਂ ਦਾ ਕਈ ਸਾਰੇ ਤੱਕ ਇਹ ਅਪਰੋਚ ਵੀ ਕੀਤੀ ਆ।
ਹਾਂ
ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਜੋ ਇੱਥੇ ਕੋਆਰਡੀਨੇਟਰ ਨੇ, ਉਹਨਾਂ ਨੇ ਤਕਰੀਬਨ ਕਾਫੀ ਜਥੇਬੰਦੀਆਂ ਤੱਕ ਅਪਰੋਚ ਕੀਤੀ।
ਹਾਂ ਜੀ।
ਕੁਛ ਜਥੇਬੰਦੀਆਂ ਆਉਣੀਆਂ ਸ਼ੁਰੂ ਹੋ ਗਈਆਂ, ਕੁਛ ਆ ਜਾਣਗੀਆਂ, ਆਉਣਾ ਪੈਣਾ ਸਾਰਿਆਂ ਨੂੰ ਹੀ।
ਅਸੀਂ ਇੱਥੇ ਪੰਜਾਬ ਦੇ ਲੋਕਾਂ ਨੂੰ, ਸਿੱਖ ਸੰਗਤ ਨੂੰ, ਸਾਰੇ ਰਾਜਨੀਤਿਕ ਲੀਡਰਾਂ ਨੂੰ, ਪ੍ਰਚਾਰਕਾਂ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਪੰਜਾਬ ਸਰਕਾਰ ਨਾਲ ਮੀਟਿੰਗਾਂ ਹੋਈਆਂ ਨੇ, ਪਹਿਲਾਂ ਇਹ ਪ੍ਰਚਾਰ ਕੀਤਾ ਜਾ ਰਿਹਾ ਸੀ ਇਸ ਸੰਘਰਸ਼ ਨੂੰ ਕਮਜ਼ੋਰ ਕਰਨ ਲਈ ਕਿ ਪੰਜਾਬ ਸਰਕਾਰ ਪੰਜਾਬ ਦੇ ਲਈ ਕਾਨੂੰਨ ਨਹੀਂ ਬਣਾ ਸਕਦੀ, ਪਰ ਪੂਰੀ ਟੀਮ ਨੇ, ਅਸੀਂ ਸਭ ਨੇ ਮਿਹਨਤ ਕੀਤੀ। ਤਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਪਿਛਲੇ ਥੋੜ੍ਹੇ ਦਿਨ ਪਹਿਲਾਂ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਸਟੇਟ ਦੇ ਲਈ ਕਾਨੂੰਨ ਬਣਾਇਆ ਹੈ, ਜਿਹਦਾ ਕਿ ਕੇਂਦਰ ਨਾਲ ਕੋਈ ਸੰਬੰਧ ਨਹੀਂ ਹੈ। ਇਸੇ ਤਰ੍ਹਾਂ ਯੂਪੀ ਸਰਕਾਰ ਨੇ ਕਾਨੂੰਨ ਬਣਾਇਆ ਹੈ ਜਿਹੜਾ ਕਿ ਗਊ ਵੰਸ਼ ਦੀ ਹੱਤਿਆ ਰੋਕਣ ਵਾਸਤੇ ਬਣਾਇਆ ਗਿਆ ਸੀ। ਇਹ ਵੀ ਇੱਕ ਸਟੇਟ ਲਾ ਹੈ। ਯੂਪੀ ਗੌਰਮੈਂਟ ਨੇ ਬਣਾਇਆ ਤੇ ਲਵ ਜਿਹਾਦ ਨੂੰ ਰੋਕਣ ਲਈ।
ਇੱਕ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਅਤੇ ਕੇਂਦਰ ਦੀ ਸਰਕਾਰ ਜੋ ਕਾਨੂੰਨ ਬਣਾਉਣ ਦੀ ਪੂਰੀ ਪ੍ਰਕਿਰਿਆ ਹੈ, ਉਸ ਸੰਬੰਧ ਵਿੱਚ ਤਿੰਨ ਲਿਸਟਾਂ ਹਨ। ਇੱਕ ਹੈ ਯੂਨੀਅਨ ਲਿਸਟ, ਜਿਹਨੂੰ ਯੂਨੀਅਨ ਲਿਸਟ ਕਿਹਾ ਜਾਂਦਾ। ਇਹ ਯੂਨੀਅਨ ਲਿਸਟ ਹੈ ਜਿਸ ਦੇ ਬਾਰੇ ਕਾਨੂੰਨ ਬਣਾਉਣ ਦੇ ਸਾਰੇ ਹੱਕ ਕੇਂਦਰ ਸਰਕਾਰ ਕੋਲ ਰਾਖਵੇਂ ਹਨ। ਇੱਕ ਹੁੰਦੀ ਹੈ ਸਟੇਟ ਲਿਸਟ, ਜਿਹਦੇ ਵਿੱਚ ਕਾਨੂੰਨ ਬਣਾਉਣ ਦੇ ਸਾਰੇ ਹੱਕ ਸਟੇਟ ਸਰਕਾਰਾਂ ਕੋਲੇ ਰਾਖਵੇਂ ਹਨ। ਤੀਜੇ ਨੰਬਰ ਤੇ ਜਿਹੜੀ ਲਿਸਟ ਹੈ, ਉਹ ਹੈ ਕਨਕਰੈਂਟ ਲਿਸਟ, ਜਿਹਨੂੰ ਕਨਕਰੈਂਟ ਲਿਸਟ ਕਿਹਾ ਜਾਂਦਾ। ਇਹ ਕਨਕਰੈਂਟ ਲਿਸਟ ਜਿਹੜੀ ਹੈ, ਇਹਦੇ ਵਿੱਚ ਰਾਜ ਦੀਆਂ ਸਰਕਾਰਾਂ ਵੀ ਕਾਨੂੰਨ ਬਣਾ ਸਕਦੀਆਂ ਹਨ, ਕੇਂਦਰ ਦੀ ਸਰਕਾਰ ਵੀ ਕਾਨੂੰਨ ਬਣਾ ਸਕਦੀ ਹੈ। ਇਹਦੇ ਵਿੱਚ ਜਿਹੜਾ ਪਹਿਲਾ ਪੁਆਇੰਟ ਹੈ, ਉਹ ਹੀ ਇਹ ਹੈ ਕਿ ਕ੍ਰਿਮੀਨਲ ਲਾ ਰਾਜ ਸਰਕਾਰ ਅਤੇ ਕੇਂਦਰ ਸਰਕਾਰ ਦੋਨੇ ਬਣਾ ਸਕਦੀਆਂ ਨੇ। ਬੇਅਦਬੀ ਦੇ ਦੋਸ਼ੀਆਂ ਨੂੰ ਰੋਕਣ ਲਈ ਜਿਹੜਾ ਕਾਨੂੰਨ ਹੈ, ਉਹ ਕ੍ਰਿਮੀਨਲ ਲਾ ਦੇ ਤੌਰ ਤੇ ਹੀ ਬਣਨਾ ਚਾਹੀਦਾ ਹੈ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ, ਕਾਂਗਰਸ ਦੇ ਨੁਮਾਇੰਦਿਆਂ ਨੂੰ, ਅਕਾਲੀ ਦਲ ਨੂੰ, ਬੀਜੇਪੀ ਨੂੰ, ਜਿਹੜੀਆਂ ਸਿਆਸੀ ਧਿਰਾਂ ਨੇ, ਕਿ ਜੇਕਰ ਤੁਸੀਂ ਸਾਰੇ ਇਸ ਮਸਲੇ ਤੇ ਇਕਜੁੱਟ ਹੋ ਤਾਂ ਇਹ ਕਾਨੂੰਨ ਬਹੁਤ ਜਲਦੀ ਬਣ ਸਕਦਾ।
ਤੁਸੀਂ ਮੀਟਿੰਗਾਂ ਦੇ ਦੌਰਾਨ ਡਾਕੂਮੈਂਟਾਂ ਦੇ ਆਧਾਰ ਤੇ ਗੱਲਬਾਤ ਕੀਤੀ ਕਿ ਇਹ ਕਾਨੂੰਨ ਦੇਖੋ ਹੋਰ ਜਿਸ ਹਨਾ ਸਟੇਟਾਂ ਬਣਾ ਸਕਦੀਆਂ, ਤਾਂ ਫਿਰ ਤੁਸੀਂ ਕਿਉਂ ਨਹੀਂ ਬਣਾ ਸਕਦੇ?
ਹਾਂਜੀ, ਬਿਲਕੁਲ। ਅਸੀਂ ਇਹ ਸਾਰਾ ਜੋ ਵੀ ਡਾਕੂਮੈਂਟ ਸਾਡੇ ਕੋਲੇ ਤਿਆਰ ਅਸੀਂ ਕੀਤੇ, ਕਢਾਏ ਪ੍ਰਿੰਟ ਨੈੱਟ ਤੋਂ ਜਾਂ ਹੋਰ ਸੋਰਸਾਂ ਤੋਂ ਆਪਣੇ ਤੋਂ, ਸਭ ਕੁਝ ਅਸੀਂ ਮੀਟਿੰਗਾਂ ਦੇ ਵਿੱਚ ਰੱਖਿਆ, ਤਾਂ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਇਹ ਮੰਨੇ ਕਿ ਤੁਹਾਡੀ ਇਹ ਗੱਲ ਸਹੀ ਹੈ, ਤੁਸੀਂ ਇਸ ਮਾਮਲੇ 'ਚ ਵਰਕ ਕੀਤਾ ਹੋਇਆ ਹੈ ਤੇ ਪੰਜਾਬ ਸਰਕਾਰ ਨੂੰ ਕਾਨੂੰਨ ਬਣਾਉਣ ਦਾ ਰਾਈਟ ਹੈ। ਪਰ ਸਾਨੂੰ ਅਫਸੋਸ ਹੈ ਕਿ ਇਸ ਮਾਮਲੇ ਵਿੱਚ ਅਜੇ ਤੱਕ ਕੋਈ ਠੋਸ ਕਦਮ ਨਹੀਂ ਚੁੱਕਿਆ।
ਕੁਝ ਦਿਨਾਂ ਤੋਂ ਭਾਈ ਗੁਰਜੀਤ ਸਿੰਘ ਜੀ ਸਿਹਤ ਵੀ ਠੀਕ ਨਹੀਂ ਹੈ। ਹਾਲ ਹੀ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਖੂਨ ਦੀਆਂ ਉਲਟੀਆਂ ਵੀ ਆਈਆਂ ਔਰ ਸਿਹਤ ਇੰਨੀ ਜ਼ਿਆਦਾ ਖਰਾਬ ਹੋ ਗਈ ਸੀ ਕਿ ਡਾਕਟਰੀ ਸਹਾਇਤਾ ਵੀ ਲੈਣੀ ਪਈ। ਭਾਈ ਗੁਰਜੀਤ ਸਿੰਘ ਜੀ ਸਾਡੇ ਨਾਲ ਫੋਨ ਤੇ ਮੌਜੂਦ ਹੈ, ਗੱਲਬਾਤ ਵੀ ਕਰਾਂਗੇ ਉਹਨਾਂ ਨਾਲ ਵੀ ਇਸ ਵਕਤ ਉਹਨਾਂ ਦੀ ਸਿਹਤ ਕਿਵੇਂ ਹੈ, ਕਿਉਂਕਿ ਹਰ ਕੋਈ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਪ੍ਰਗਟ ਕਰ ਰਿਹਾ ਹੈ। ਹਰ ਕੋਈ ਇਹ ਚਾਹੁੰਦਾ ਹੈ ਕਿ ਭਾਈ ਗੁਰਜੀਤ ਸਿੰਘ ਜੀ ਸਹੀ ਸਲਾਮਤ ਆਪਣੇ ਸੰਘਰਸ਼ ਨੂੰ ਤਿੱਖਾ ਕਰਨ। ਤਾਂ ਸੰਗਤ ਵੀ ਹੁਣ ਪਹੁੰਚਣੀ ਜਿਹੜੀ ਸ਼ੁਰੂ ਹੋ ਗਈ ਆ ਤੇ ਆਪਾਂ ਗੱਲ ਕਰਾਂਗੇ ਭਾਈ ਗੁਰਜੀਤ ਸਿੰਘ ਜੀ ਨਾਲ, ਸਾਡੇ ਨਾਲ ਲਾਈਨ ਤੇ ਮੌਜੂਦ ਹੈ। ਸੋ ਕਾਲ ਲਾਈ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਗੁਰਜੀਤ ਸਿੰਘ ਜੀ, ਸਿਹਤ ਕਿਵੇਂ ਆ ਤੁਹਾਡੀ?
ਸਿਹਤ ਭਾਈ ਗੁਰੂ ਪਿਆਰਿਓ, ਬਸ ਜਾਣ ਦੀ ਤਿਆਰੀ ਹੈ ਗੁਰੂ ਦੇ ਚਰਨਾਂ 'ਚ।
ਜੀ।
ਮਰਨੇ ਕਾ ਚਾਉ ਹੈ, ਬਸ ਗੁਰੂ ਦੇ ਚਰਨਾਂ 'ਚ ਸ਼ਹੀਦ ਹੋਣ ਦਾ ਚਾਅ ਚੜ੍ਹ ਰਿਹਾ, ਹੋਰ ਕੁਛ ਨਹੀਂ।
ਸਿਹਤ ਸੰਬੰਧੀ ਕੀ ਕੀ ਪ੍ਰੋਬਲਮਾਂ ਤੁਹਾਨੂੰ ਆ ਰਹੀਆਂ ਭਾਈ ਗੁਰਜੀਤ ਸਿੰਘ ਜੀ?
ਪ੍ਰੋਬਲਮ ਇੱਕ ਤਾਂ ਭਾਈ ਵੀ ਪੀਣਾ ਤਾਂ ਉਹ ਵੀ ਅੰਦਰੋਂ ਕਾਫੀ ਜ਼ਿਆਦਾ ਉਲਟੀ ਤਾਂ ਵਿੱਚ ਬਲੱਡ ਆਉਂਦਾ ਹੈ।
ਜੀ। ਜੀ।
ਇੱਕ ਸਿਰ ਬਹੁਤ ਜ਼ਿਆਦਾ ਦਰਦ ਕਰਦਾ ਹੈ, ਬੀਪੀ ਹਾਈ ਹੋ ਰਹਿੰਦਾ, ਬੀਪੀ ਲੋ ਨਹੀਂ ਆ ਰਿਹਾ।
ਇਸ ਜੀ।
ਗਰਮੀ ਜ਼ਿਆਦਾ ਹੋਣ ਕਰਕੇ ਬੀਪੀ ਲੋ ਨਹੀਂ ਆ ਰਿਹਾ।
ਫਿਰ ਆਪਣੇ ਆਪ ਨੂੰ ਤੁਸੀਂ ਕਿਵੇਂ ਮਤਲਬ ਕਿ ਕਹਿ ਸਕਦੇ ਆ ਕਿ ਸਹੀ ਰੱਖਿਆ ਹੋਇਆ ਇੰਨੀ ਗਰਮੀ ਦੇ ਵਿੱਚ, ਕਿਵੇਂ ਗਰਮੀ ਤੋਂ ਬਚਾਵ ਜਿਹੜਾ ਕੀਤਾ ਜਾ ਰਿਹਾ?
ਬਸ ਗੁਰੂ ਦੀ ਗੁਰਬਾਣੀ ਲੈ ਕੇ ਬੈਠੀ ਹੈ ਮੇਰੀ ਕੋਈ।
ਜੀ, ਤੇ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਭਾਈ ਗੁਰਜੀਤ ਸਿੰਘ ਜੀ?
ਗੁਰੂ ਮੈਂ ਤਾਂ ਖਾਲਸਾ ਪੰਥ ਦੇ ਵਾਰਸਾਂ ਨੂੰ, ਪ੍ਰਚਾਰਕਾਂ ਨੂੰ, ਢਾਡੀਆਂ ਨੂੰ, ਰਾਗੀਆਂ ਨੂੰ, ਜਥੇਦਾਰਾਂ ਨੂੰ, ਪ੍ਰਧਾਨਾਂ ਨੂੰ ਕੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਓ ਭਾਈ ਗੁਰੂ ਪਿਆਰਿਓ, ਸਾਰੇ ਰਲ ਮਿਲ ਕੇ ਗੁਰੂ ਦੀਆਂ ਬੇਅਦਬੀਆਂ ਰੁਕਵਾਈਏ ਜੋ ਲਗਾਤਾਰ ਜਾਰੀ ਹੈ।
ਜੀ।
ਸਖਤ ਕਾਨੂੰਨ ਬਣਵਾਈਏ ਜੋ ਕਾਨੂੰਨ ਤੋਂ ਡਰਦਾ ਮੇਰਾ ਕੋਈ ਪਾਪੀ ਸਾਡੇ ਗੁਰੂ ਵੱਲ ਝਾਕੇ ਵੀ ਨਾ। ਮੇਰੀ ਤਾਂ ਇਹੀ ਬੇਨਤੀ ਹੈ ਭਾਈ।
ਭਾਈ ਗੁਰਜੀਤ ਸਿੰਘ ਜੀ, ਤੁਸੀਂ ਕੌਮ ਲਈ ਬਹੁਤ ਵੱਡਾ ਕਾਰਜ ਕਰ ਰਹੇ ਹੋ। ਆਸ ਕਰਦੇ ਹਾਂ ਕਿ ਇਹ ਕਾਨੂੰਨ ਜਲਦੀ ਬਣੇ ਤੇ ਤੁਸੀਂ ਵੀ ਥੱਲੇ ਆ ਕੇ ਆਪਣੇ ਪਰਿਵਾਰ ਨੂੰ ਮਿਲੋ, ਸੰਗਤ ਨੂੰ ਦਰਸ਼ਨ ਦਿਓ। ਬਿਲਕੁਲ।
ਦੇਖੋ ਜੀ, ਇਹ ਤਾਂ ਗੁਰੂ ਮਹਾਰਾਜ ਦੀ ਮੌਜ ਹੈ, ਗੁਰੂ ਸਾਹਿਬ ਆਪ ਕਰਵਾ ਰਹੇ ਨੇ, ਮੇਰੀ ਕੋਈ ਔਕਾਤ ਨਹੀਂ ਹੈ, ਨਾ ਮੈਂ ਕੁਛ ਕਰ ਸਕਦਾ, ਨਾ ਮੈਂ ਇੰਨੇ ਜੋਗਾ ਹੈਗਾ।
ਜੀ।
ਇਹ ਤਾਂ ਦਾਤਾ ਜੀ ਦੀ ਮੇਰੇ ਤੇ ਤਰਸ ਹੈ। ਬਸ ਗੁਰੂ ਸਾਹਿਬ ਨੇ ਤਰਸ ਕੀਤਾ ਤਾਂ ਐਡੀ ਬੜੀ ਜ਼ਿੰਮੇਵਾਰੀ।
ਜੀ, ਬਹੁਤ ਧੰਨਵਾਦ ਭਾਈ ਗੁਰਜੀਤ ਸਿੰਘ ਜੀ, ਸਿਹਤ ਠੀਕ ਨਹੀਂ ਆ, ਤੁਸੀਂ ਆਰਾਮ ਕਰੋ। ਸੋ ਸੰਗਤ ਜੀ, ਦੇਖ ਸਕਦੇ ਹੋ ਤੁਸੀਂ, ਕੌਮ ਨੂੰ ਵੀ ਇੱਕੋ ਹੀ ਸੰਦੇਸ਼ ਦੇ ਰਹੇ ਨੇ ਕਿ ਸੰਗਤ ਇਕੱਤਰ ਹੋਵੇ ਤੇ ਕਾਨੂੰਨ ਬਣੇ ਤਾਂ ਜੋ ਜਿਹੜੀ ਉਹਨਾਂ ਦਾ ਸੰਘਰਸ਼ ਵਿੱਢਿਆ ਹੋਇਆ ਉਹ ਵੀ ਲੇਖੇ ਲੱਗ ਜਾਵੇ। ਭਾਈ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਭਾਈ ਗੁਰਜੀਤ ਸਿੰਘ ਜੀ ਹਰ ਟਾਈਮ ਸੰਦੇਸ਼ ਦਿੰਦੇ ਨੇ, ਹਰ ਟਾਈਮ ਉਹ ਕੌਮ ਨੂੰ ਆਵਾਜ਼ਾਂ ਮਾਰਦੇ ਨੇ, ਪਰ ਕਿਤੇ ਨਾ ਕਿਤੇ ਫਿਰ ਵੀ ਅਣਗੌਲਿਆ ਕੀਤਾ ਜਾਂਦਾ ਉਹਨਾਂ ਦੇ ਇਸ ਸੰਦੇਸ਼ ਨੂੰ।
ਅਸੀਂ ਤਾਂ ਸਭ ਇਹੀ ਪ੍ਰਚਾਰਕਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦਾ ਪ੍ਰਚਾਰ ਕਰਦੇ ਹਾਂ, ਸੰਗਤਾਂ ਨੂੰ ਇਸ ਪ੍ਰਚਾਰ ਮੁਤਾਬਕ ਜੀਵਨ ਜਿਉਣ ਦਾ ਸੰਦੇਸ਼ ਦਿੰਦੇ ਹਾਂ। ਪਰ ਜੇਕਰ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਹੀ ਆਪਾਂ ਬਹਾਲ ਨਾ ਰੱਖ ਸਕੇ ਤਾਂ ਫਿਰ ਆਪਾਂ ਕੀ ਪ੍ਰਚਾਰ ਕਰਾਂਗੇ?
ਇਸ ਤੋਂ ਬਾਅਦ ਸਾਡਾ ਜੀਣਾ ਤਾਂ ਕਹਿ ਸਕਦੇ ਨਾ ਦੁਰਬਾ ਬਿਲਕੁਲ।
ਬਹੁਤ ਮਾੜੇ ਹਾਲਾਤ ਨੇ ਜੀ।
ਘੱਟੋ ਘੱਟ 400 ਜਾਂ 450 ਵਾਰ ਬੇਅਦਬੀਆਂ ਹੋ ਚੁੱਕੀਆਂ ਪੰਜਾਬ ਦੇ ਵਿੱਚ। ਬਹੁਤ ਵੱਡੀਆਂ ਸਾਜ਼ਿਸ਼ਾਂ ਸਾਹਮਣੇ ਆ ਰਹੀਆਂ ਨੇ। ਜਦੋਂ ਕੋਈ ਦੋਸ਼ੀ ਫੜਿਆ ਜਾਂਦਾ ਤਾਂ ਉਹਨੂੰ ਮਾਨਸਿਕ ਰੋਗੀ ਦੱਸਿਆ ਜਾਂਦਾ ਜਾਂ ਕੋਈ ਨਾਬਾਲਗਾਂ ਤੋਂ ਅਜਿਹੀਆਂ ਬੇਅਦਬੀਆਂ ਕਰਵਾਈਆਂ ਜਾ ਰਹੀਆਂ ਨੇ। ਆਪਾਂ ਸਾਰੇ ਜੇਕਰ ਇਕਜੁੱਟ ਨਾ ਹੋਏ ਤਾਂ ਸਾਨੂੰ ਆਪਣੇ ਆਪ ਤੇ ਸੋਚਣਾ ਪਊਗਾ ਕਿ ਅਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਅਨੁਸਾਰ ਕਿੰਨਾ ਕੁ ਅਸੀਂ ਚੱਲ ਰਹੇ ਹਾਂ ਜਾਂ ਅਸੀਂ ਕੀ ਉਹਨਾਂ ਦੇ ਜੋ ਸਾਨੂੰ ਇਨਸਾਨ ਬਣਾਉਣਾ ਚਾਹੁੰਦੇ ਸੀ ਅਸੀਂ ਉਹ ਬਣ ਸਕੇ ਜਾਂ ਨਹੀਂ ਬਣ ਸਕੇ।
ਸਿੱਖ ਕੌਮ ਤੇ ਹਮਲਾ ਹੀ ਹੋ ਰਿਹਾ, ਲਗਾਤਾਰ ਹੀ ਹੋ ਰਿਹਾ ਆ, ਤਾਂ ਜੋ ਤੋੜਿਆ ਜਾਵੇ ਸਿੱਖ ਕੌਮ ਨੂੰ।
ਬਹੁਤ ਇਹ ਭਾਰੀ ਸਾਜ਼ਿਸ਼ ਹੈ ਜੀ, ਮੈਂ ਵਾਰੀ-ਵਾਰੀ ਇਹੀ ਕਹਿ ਰਿਹਾ ਕਿਉਂਕਿ ਜੋ ਆਪਾਂ ਗੁਰਸਿੱਖ ਹਾਂ, ਆਪਾਂ ਸਭ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਹੋਏ ਹਾਂ। ਆਪਾਂ ਇਸ ਸਿਧਾਂਤ ਦੇ ਅਨੁਸਾਰ ਜੁੜਦੇ ਹਾਂ ਕਿ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ।
ਜੀ ਬਿਲਕੁਲ।
ਆਪਾਂ ਕਹਿੰਦੇ ਹਾਂ ਕਿ ਗੁਰੂ ਮਾਨਿਓ ਗ੍ਰੰਥ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਰੂਪੀ ਗਿਆਨ ਰੂਪੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜੋ ਖਜ਼ਾਨਾ ਹੈ ਉਸ ਖਜ਼ਾਨੇ ਨਾਲ ਆਪਾਂ ਜੁੜੇ ਹੋਏ ਹਾਂ।
ਜੀ ਬਿਲਕੁਲ।
ਜੇਕਰ ਆਪਾਂ ਉਸ ਖਜ਼ਾਨੇ ਦੀ ਸੁਰੱਖਿਆ ਨਾ ਕਰ ਸਕੇ ਜਾਂ ਆਪਣੇ ਕੌਮੀ ਫਰਜ਼ ਨਾ ਨਿਭਾਏ ਤਾਂ ਇਤਿਹਾਸ ਸਾਨੂੰ ਕਦੇ ਮਾਫ ਨਹੀਂ ਕਰੂਗਾ।
ਬਿਲਕੁਲ, ਜੋ ਸਾਡਾ ਧੁਰਾ। ਤੇ ਜੇ ਆਪਾਂ ਗਰਮੀ ਦੀ ਗੱਲ ਕਰੀਏ, ਭਾਈ ਗੁਰਜੀਤ ਸਿੰਘ ਜੀ ਘੱਟੋ ਘੱਟ 40-45 ਡਿਗਰੀ ਤਾਪਮਾਨ ਦੇ ਵਿੱਚ ਉੱਪਰ ਬੈਠੇ ਹੋਏ ਨੇ ਤੇ ਜੇ ਅਸੀਂ ਧੁੱਪ 'ਚ ਥੋੜਾ ਜਿਹਾ ਹੀ ਖੜ ਜਾਈਏ ਤੇ ਸਾਡੇ ਹਾਲਾਤ ਜਿਹੜੀ ਉਹ ਬੜੇ ਮੁਸ਼ਕਿਲ ਹੋ ਜਾਂਦੇ ਨੇ ਖੜਨੇ।
ਅੱਜ ਦਾ ਟੈਂਪਰੇਚਰ ਜੀ ਤਕਰੀਬਨ ਇੱਥੇ 43 44 ਹੋ ਜਾਊਗਾ ਥੱਲੇ, ਪਰ ਉੱਤੇ ਜੋ ਟੈਂਪਰੇਚਰ ਹੈ ਇੱਥੇ ਨਾਲੋਂ 6-7 ਡਿਗਰੀ ਵੱਧ ਹੈ।
ਜੀ। ਔਰ ਲੋਹੇ ਦੇ ਵਿੱਚ ਬੈਠਣਾ।
ਦੂਜੀ ਗੱਲ ਇਹ ਹੈ ਕਿ ਸੂਰਜ ਚੜ੍ਹਨ ਤੋਂ ਲੈ ਕੇ ਛਿਪਣ ਤੱਕ ਜਿੱਥੇ ਭਾਈ ਗੁਰਜੀਤ ਸਿੰਘ ਬੈਠੇ ਨੇ ਉੱਥੇ ਧੁੱਪ ਰਹਿੰਦੀ ਹੈ।
ਜੀ
ਧੁੱਪ ਦੇ ਸੇਕ ਕਾਰਨ ਉਹਨਾਂ ਦੇ ਸਰੀਰ ਵਿੱਚ ਪਾਣੀ ਦੀ ਕਮੀ ਵੀ ਹੋ ਰਹੀ ਹੈ।
ਜੀ।
ਸਰੀਰ ਹੈ, ਦੇਖੋ ਇੱਕ ਸਰੀਰ ਦੀਆਂ ਆਪਣੀਆਂ ਹੱਦਾਂ ਹੁੰਦੀਆਂ ਨੇ।
ਮਨੁੱਖਾਂ ਦੀ ਬਿਲਕੁਲ।
8 ਮਹੀਨੇ ਹੋ ਗਏ ਇੱਕ ਥਾਂ ਤੇ ਬੈਠਿਆਂ ਨੂੰ, ਕੋਈ ਐਕਟੀਵਿਟੀ ਨਹੀਂ ਹੈ, ਉਹਦੇ ਕਾਰਨ ਸਰੀਰ ਉਹਨਾਂ ਦਾ ਹੁਣ ਸਾਥ ਛੱਡਦਾ ਜਾ ਰਿਹਾ ਹੈ।
ਹਾਂ
ਜੇ ਪੰਜਾਬ ਸਰਕਾਰ ਇਹਨਾਂ ਨੂੰ ਬਚਾਉਣਾ ਚਾਹੁੰਦੀ ਹੈ, ਇਸ ਬੇਅਦਬੀਆਂ ਨੂੰ ਰੋਕਣਾ ਚਾਹੁੰਦੀ ਹੈ, ਤਾਂ ਤੁਰੰਤ ਇਹ ਕਾਨੂੰਨ ਬਣਾਇਆ ਜਾਵੇ ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਅਤੇ ਹੋਰ ਸਰਬ ਧਰਮ ਗ੍ਰੰਥਾਂ ਦੀਆਂ ਜਿਹੜੀਆਂ ਬੇਅਦਬੀਆਂ ਹਨ ਉਹ ਰੁਕ ਜਾਣ।
ਜੀ, ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਇੱਕੋ ਹੀ ਮੰਗ ਕਰ ਰਹੇ ਨੇ, ਇਹ ਸਾਡੇ ਇਕੱਲੇ ਗੁਰਜੀਤ ਸਿੰਘ ਜੀ ਦਾ ਮਸਲਾ ਨਹੀਂ, ਇਹ ਉਹ ਇਕੱਲੇ ਉਹਨਾਂ ਦੀ ਮੰਗ ਨਹੀਂ, ਇਹ ਸਾਰੇ ਹੀ ਕੌਮ ਦੀ ਮੰਗ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਰੁਕ ਜਾਣ, ਕਾਨੂੰਨ ਬਣ ਜਾਵੇ ਤਾਂ ਜੋ ਸਖਤ ਸਜ਼ਾ ਬੇਅਦਬੀ ਕਰਨ ਵਾਲੇ ਨੂੰ ਦਿੱਤੀ ਜਾਵੇ, ਦੁਬਾਰਾ ਕੋਈ ਬੇਅਦਬੀ ਕਰਨ ਬਾਰੇ ਸੋਚੇ ਨਾ। ਸੋ ਇੰਨੀ ਗਰਮੀ ਦੇ ਵਿੱਚ ਵੀ ਭਾਈ ਗੁਰਜੀਤ ਸਿੰਘ ਜੀ ਆਪਣੇ ਸੰਘਰਸ਼ ਨੂੰ ਉਸੇ ਹੀ ਤਰ੍ਹਾਂ ਬਰਕਰਾਰ ਰੱਖ ਰਹੇ ਨੇ। 8 ਮਹੀਨਿਆਂ ਤੋਂ ਲਗਾਤਾਰ ਬੈਠੇ ਨੇ। ਹੁਣ ਕੌਮ ਕਿਸ ਚੀਜ਼ ਦਾ ਵੇਟ ਕਰ ਰਹੀ ਹੈ? ਕਿ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਇਕੱਤਰ ਹੋ ਕੇ ਕਾਨੂੰਨ ਜਿਹੜਾ ਉਹ ਬਣਾ ਲਈਏ? ਭਾਈ ਗੁਰਜੀਤ ਸਿੰਘ ਜੀ ਦਾ ਸਾਥ ਦਿਓ ਤਾਂ ਜੋ ਇਹ ਬਹੁਤ ਵੱਡਾ ਕਾਰਜ ਹੈ। ਜੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣ ਜਾਏਗਾ, ਇਹ ਇੱਕ ਧਰਮ ਦੇ ਲਈ ਨਹੀਂ, ਸਾਰੇ ਹੀ ਧਰਮਾਂ ਦੇ ਲਈ ਉਹ ਮੰਗ ਕਰ ਰਹੇ ਨੇ। ਸੋ ਇੱਕ ਓੰਕਾਰ ਚੈਨਲ ਦੇ ਨਾਲ ਜੁੜੇ ਰਹੋ। ਆਸ ਕਰਦੇ ਹਾਂ ਕਿ ਇਹ ਸੰਘਰਸ਼ ਜੋ ਭਾਈ ਗੁਰਜੀਤ ਸਿੰਘ ਜੀ ਨੇ ਸ਼ੁਰੂ ਕੀਤਾ ਉਹ ਨਿਰਵਿਘਨ ਪੂਰਾ ਹੋਵੇ ਤੇ ਸੰਗਤ ਵੀ ਸਾਥ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।